ਚੱਲੂਗਾ, ਨਹੀਂ ਤਾਂ ਅਗਲੇ ਪੰਜ ਮਿੰਟ ਇਹਨੂੰ ਕੈਂਸਲ ਕਰਕੇ ਇਹ ਪਰਮਿਸ਼ਨ ਕੈਂਸਲ ਕੀਤੀ ਜਾਊਗੀ।
ਭਾਜੀ, ਬੇਨਤੀ ਆ, ਬਹੁਤ ਜ਼ੋਰ ਲਾ ਕੇ ਯਾਰ ਪਰਮਿਸ਼ਨ ਲਈ, ਤੁਹਾਡਾ ਕਿਆ ਜਾਂਦਾ? ਆਰਾਮ ਨਾਲ ਖੜ ਕੇ ਸੁਣ ਲਓ ਬਾਈ, ਪੈਰੀ ਹੱਥ ਲਵਾ ਲਓ ਯਾਰ, ਕਿਉਂ ਤੰਗ ਕਰਦੇ ਬਾਈ? ਰਿਕੁਐਸਟ ਆ ਬਾਈ ਵੀਰ ਬਣ ਕੇ ਯਾਰ, ਆਹ ਹੱਥ ਵੀ ਜੋੜਦਾ ਤੁਹਾਡੇ, ਕੱਲੇ ਕੱਲੇ ਦੇ ਪੈਰੀ ਹੱਥ ਵੀ ਲਾ ਦਿੰਦੇ ਯਾਰ। ਮਸਾਂ ਪੂਰੇ ਜ਼ਿਲ੍ਹੇ 'ਚ ਇੱਕ ਕੱਪ ਹੋਣ ਲੱਗਿਆ, ਕਰ ਲੈਣ ਦੋ, ਸਿਰੇ ਚੜਾ ਲਓ। ਪ੍ਰਸ਼ਾਸਨ ਸਾਥ ਦੇ ਰਿਹਾ, ਵੀਰ ਸਾਥ ਦੇ ਰਿਹਾ, ਇਹਦੇ ਕਰਕੇ ਹੀ ਸੁਣ ਲਓ ਯਾਰ।
ਵੈਸੇ ਜਦੋਂ ਇਸ ਤਰ੍ਹਾਂ ਦੀ ਨੌਬਤ ਆਉਂਦੀ ਹੈ, ਆਰਟਿਸਟ ਨੂੰ ਤਾਂ ਫਾਇਦਾ ਹੁੰਦਾ ਹੈ ਵੀ ਪ੍ਰਮੋਟਰ ਨੇ ਪੈਸੇ ਦੇ ਦਿੱਤੇ, ਚਲੋ ਬਹਿ ਜਾਓ ਗੱਡੀ 'ਚ। ਪਰ ਮੇਰੀ ਬੇਨਤੀ ਹੈ, ਇੱਕ ਕੋਸ਼ਿਸ਼ ਆਪਾਂ ਕਰ ਲੈਂਦੇ ਹਾਂ, ਜੇ ਦਸ ਵੀਹ ਮਿੰਟ, ਅੱਧਾ ਘੰਟਾ ਲੱਗਦਾ ਤਾਂ ਇਹਨਾਂ ਨੇ ਹੁਣ ਸਾਡੀ ਬੇਨਤੀ ਕਬੂਲ ਕਰੀ ਹੈ। ਸਟਾਫ ਬੜਾ ਐਜੂਕੇਟਡ ਹੈ, ਸਿਆਣੇ ਹੈ, ਵਾਈਜ਼ ਹੈ, ਇਸ ਤਰ੍ਹਾਂ ਦੀ ਸਿਚੁਏਸ਼ਨ ਵਿਚਰ ਰਹੇ ਹੈ। ਪੰਜਾਬ ਪਹਿਲਾਂ ਹੀ ਸੰਤਾਪ ਭੋਗ ਰਿਹਾ ਹੈ, ਤਾਂ ਮੇਰਾ ਵੀਰ ਬਣ ਕੇ ਖੜ ਜਾਓ ਤੇ ਵਨ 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 ਚੱਲ।
ਇਹ ਤੁਹਾਡੀ ਆਖਰੀ ਵਾਰਨਿੰਗ ਹੈ ਬਤੌਰ ਐਸਪੀ ਇੱਥੇ। ਜੇ ਦੁਬਾਰਾ ਹੁਣ ਕੋਈ ਇਹੋ ਜਿਹਾ ਲਾਅ ਆਰਡਰ ਦੀ ਇਸ਼ੂ ਆਇਆ, ਕਿਉਂਕਿ ਇਹ ਜੋ ਬੰਦਾ ਖੜਾ ਇੱਥੇ ਉੱਪਰ, ਇਹ ਪੰਜਾਬ ਦੀ ਸ਼ਾਨ ਹੈ, ਪੰਜਾਬ ਦਾ ਮਾਣ ਹੈ, ਸਾਡਾ ਪ੍ਰੋਟੈਕਟੀ ਹੈ। ਠੀਕ ਹੈ? ਇਹ ਸਾਡਾ ਪ੍ਰੋਟੈਕਟੀ ਹੈ। ਇਹਨੂੰ ਪ੍ਰੋਟੈਕਟ ਕਰਨ ਲਈ ਸਾਨੂੰ ਜੇ ਇਹ ਪ੍ਰੋਗਰਾਮ ਕੈਂਸਲ ਕਰਨਾ ਪੈਂਦਾ ਹੈ ਤਾਂ ਮੈਂ ਇਹਦੀ ਪਰਮਿਸ਼ਨ ਪੰਜ ਮਿੰਟ ਕੈਂਸਲ ਕਰੂੰਗਾ। ਮੈਂ ਆਖਰੀ ਵਾਰਨਿੰਗ ਦੇ ਰਿਹਾ, ਜੇ ਇੱਕ ਸਿਵਲ ਸੁਸਾਇਟੀ, ਇੱਕ ਸਭਿਅ ਸੁਸਾਇਟੀ ਵਾਂਗੂ ਰਹੋਗੇ ਤੇ ਪ੍ਰੋਗਰਾਮ ਚੱਲੂਗਾ, ਨਹੀਂ ਤਾਂ ਅਗਲੇ ਪੰਜ ਮਿੰਟ ਇਹਨੂੰ ਕੈਂਸਲ ਕਰਕੇ ਇਹ ਪਰਮਿਸ਼ਨ ਕੈਂਸਲ ਕੀਤੀ ਜਾਊਗੀ।
ਭਾਜੀ, ਬੇਨਤੀ ਆ, ਬਹੁਤ ਜ਼ੋਰ ਲਾ ਕੇ ਯਾਰ ਪਰਮਿਸ਼ਨ ਲਈ, ਤੁਹਾਡਾ ਕਿਆ ਜਾਂਦਾ? ਆਰਾਮ ਨਾਲ ਖੜ ਕੇ ਸੁਣ ਲਓ ਬਾਈ, ਪੈਰੀ ਹੱਥ ਲਵਾ ਲਓ ਯਾਰ, ਕਿਉਂ ਤੰਗ ਕਰਦੇ ਬਾਈ? ਰਿਕੁਐਸਟ ਆ ਬਾਈ ਵੀਰ ਬਣ ਕੇ ਯਾਰ, ਆਹ ਹੱਥ ਵੀ ਜੋੜਦਾ ਤੁਹਾਡੇ, ਕੱਲੇ ਕੱਲੇ ਦੇ ਪੈਰੀ ਹੱਥ ਵੀ ਲਾ ਦਿੰਦੇ ਯਾਰ। ਮਸਾਂ ਪੂਰੇ ਜ਼ਿਲ੍ਹੇ 'ਚ ਇੱਕ ਕੱਪ ਹੋਣ ਲੱਗਿਆ, ਕਰ ਲੈਣ ਦੋ, ਸਿਰੇ ਚੜਾ ਲਓ। ਪ੍ਰਸ਼ਾਸਨ ਸਾਥ ਦੇ ਰਿਹਾ, ਵੀਰ ਸਾਥ ਦੇ ਰਿਹਾ, ਇਹਦੇ ਕਰਕੇ ਹੀ ਸੁਣ ਲਓ ਯਾਰ।
ਵੈਸੇ ਜਦੋਂ ਇਸ ਤਰ੍ਹਾਂ ਦੀ ਨੌਬਤ ਆਉਂਦੀ ਹੈ, ਆਰਟਿਸਟ ਨੂੰ ਤਾਂ ਫਾਇਦਾ ਹੁੰਦਾ ਹੈ ਵੀ ਪ੍ਰਮੋਟਰ ਨੇ ਪੈਸੇ ਦੇ ਦਿੱਤੇ, ਚਲੋ ਬਹਿ ਜਾਓ ਗੱਡੀ 'ਚ। ਪਰ ਮੇਰੀ ਬੇਨਤੀ ਹੈ, ਇੱਕ ਕੋਸ਼ਿਸ਼ ਆਪਾਂ ਕਰ ਲੈਂਦੇ ਹਾਂ, ਜੇ ਦਸ ਵੀਹ ਮਿੰਟ, ਅੱਧਾ ਘੰਟਾ ਲੱਗਦਾ ਤਾਂ ਇਹਨਾਂ ਨੇ ਹੁਣ ਸਾਡੀ ਬੇਨਤੀ ਕਬੂਲ ਕਰੀ ਹੈ। ਸਟਾਫ ਬੜਾ ਐਜੂਕੇਟਡ ਹੈ, ਸਿਆਣੇ ਹੈ, ਵਾਈਜ਼ ਹੈ, ਇਸ ਤਰ੍ਹਾਂ ਦੀ ਸਿਚੁਏਸ਼ਨ ਵਿਚਰ ਰਹੇ ਹੈ। ਪੰਜਾਬ ਪਹਿਲਾਂ ਹੀ ਸੰਤਾਪ ਭੋਗ ਰਿਹਾ ਹੈ, ਤਾਂ ਮੇਰਾ ਵੀਰ ਬਣ ਕੇ ਖੜ ਜਾਓ ਤੇ ਵਨ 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 ਚੱਲ।
ਇਹ ਤੁਹਾਡੀ ਆਖਰੀ ਵਾਰਨਿੰਗ ਹੈ ਬਤੌਰ ਐਸਪੀ ਇੱਥੇ। ਜੇ ਦੁਬਾਰਾ ਹੁਣ ਕੋਈ ਇਹੋ ਜਿਹਾ ਲਾਅ ਆਰਡਰ ਦੀ ਇਸ਼ੂ ਆਇਆ, ਕਿਉਂਕਿ ਇਹ ਜੋ ਬੰਦਾ ਖੜਾ ਇੱਥੇ ਉੱਪਰ, ਇਹ ਪੰਜਾਬ ਦੀ ਸ਼ਾਨ ਹੈ, ਪੰਜਾਬ ਦਾ ਮਾਣ ਹੈ, ਸਾਡਾ ਪ੍ਰੋਟੈਕਟੀ ਹੈ। ਠੀਕ ਹੈ? ਇਹ ਸਾਡਾ ਪ੍ਰੋਟੈਕਟੀ ਹੈ। ਇਹਨੂੰ ਪ੍ਰੋਟੈਕਟ ਕਰਨ ਲਈ ਸਾਨੂੰ ਜੇ ਇਹ ਪ੍ਰੋਗਰਾਮ ਕੈਂਸਲ ਕਰਨਾ ਪੈਂਦਾ ਹੈ ਤਾਂ ਮੈਂ ਇਹਦੀ ਪਰਮਿਸ਼ਨ ਪੰਜ ਮਿੰਟ ਕੈਂਸਲ ਕਰੂੰਗਾ। ਮੈਂ ਆਖਰੀ ਵਾਰਨਿੰਗ ਦੇ ਰਿਹਾ, ਜੇ ਇੱਕ ਸਿਵਲ ਸੁਸਾਇਟੀ, ਇੱਕ ਸਭਿਅ ਸੁਸਾਇਟੀ ਵਾਂਗੂ ਰਹੋਗੇ ਤੇ ਪ੍ਰੋਗਰਾਮ ਚੱਲੂਗਾ, ਨਹੀਂ ਤਾਂ ਅਗਲੇ ਪੰਜ ਮਿੰਟ ਇਹਨੂੰ ਕੈਂਸਲ ਕਰਕੇ ਇਹ ਪਰਮਿਸ਼ਨ ਕੈਂਸਲ ਕੀਤੀ ਜਾਊਗੀ।
ਭਾਜੀ ਬੇਨਤੀ ਆ, ਬਹੁਤ ਜ਼ੋਰ ਲਾ ਕੇ ਯਾਰ ਪਰਮਿਸ਼ਨ ਲਈ, ਤੁਹਾਡਾ ਕਿਆ ਜਾਂਦਾ? ਆਰਾਮ ਨਾਲ ਖੜ ਕੇ ਸੁਣ ਲਓ ਬਾਈ, ਪੈਰੀ ਹੱਥ ਲਵਾ ਲਓ ਯਾਰ, ਕਿਉਂ ਤੰਗ ਕਰਦੇ ਬਾਈ? ਰਿਕੁਐਸਟ ਆ ਬਾਈ ਵੀਰ ਬਣ ਕੇ ਯਾਰ, ਆਹ ਹੱਥ ਵੀ ਜੋੜਦਾ ਤੁਹਾਡੇ ਕੱਲੇ ਕੱਲੇ ਦੇ ਪੈਰੀ ਹੱਥ ਵੀ ਲਾ ਦਿੰਦੇ ਯਾਰ। ਮਸਾਂ ਪੂਰੇ ਜ਼ਿਲ੍ਹੇ 'ਚ ਇੱਕ ਕੱਪ ਹੋਣ ਲੱਗਿਆ, ਕਰ ਲੈਣ ਦੋ, ਸਿਰੇ ਚੜਾ ਲਓ। ਪ੍ਰਸ਼ਾਸਨ ਸਾਥ ਦੇ ਰਿਹਾ, ਵੀਰ ਸਾਥ ਦੇ ਰਿਹਾ, ਇਹਦੇ ਕਰਕੇ ਹੀ ਸੁਣ ਲਓ ਯਾਰ।
ਵੈਸੇ ਜਦੋਂ ਇਸ ਤਰ੍ਹਾਂ ਦੀ ਨੌਬਤ ਆਉਂਦੀ ਹੈ, ਆਰਟਿਸਟ ਨੂੰ ਤਾਂ ਫਾਇਦਾ ਹੁੰਦਾ ਹੈ ਵੀ ਪ੍ਰਮੋਟਰ ਨੇ ਪੈਸੇ ਦੇ ਦਿੱਤੇ, ਚਲੋ ਬਹਿ ਜਾਓ ਗੱਡੀ 'ਚ। ਪਰ ਮੇਰੀ ਬੇਨਤੀ ਹੈ, ਇੱਕ ਕੋਸ਼ਿਸ਼ ਆਪਾਂ ਕਰ ਲੈਂਦੇ ਹਾਂ, ਜੇ ਦਸ ਵੀਹ ਮਿੰਟ ਅੱਧਾ ਘੰਟਾ ਲੱਗਦਾ ਤਾਂ ਇਹਨਾਂ ਨੇ ਹੁਣ ਸਾਡੀ ਬੇਨਤੀ ਕਬੂਲ ਕਰੀ ਹੈ। ਸਟਾਫ ਬੜਾ ਐਜੂਕੇਟਡ ਹੈ, ਸਿਆਣੇ ਹੈ, ਵਾਈਜ਼ ਹੈ, ਇਸ ਤਰ੍ਹਾਂ ਦੀ ਸਿਚੁਏਸ਼ਨ ਵਿਚਰ ਰਹੇ ਹੈ। ਪੰਜਾਬ ਪਹਿਲਾਂ ਹੀ ਸੰਤਾਪ ਭੋਗ ਰਿਹਾ ਹੈ, ਤਾਂ ਮੇਰਾ ਵੀਰ ਬਣ ਕੇ ਖੜ ਜਾਓ ਤੇ ਵਨ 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 ਚੱਲ।
ਇਹ ਤੁਹਾਡੀ ਆਖਰੀ ਵਾਰਨਿੰਗ ਹੈ ਬਤੌਰ ਐਸਪੀ ਇੱਥੇ। ਜੇ ਦੁਬਾਰਾ ਹੁਣ ਕੋਈ ਇਹੋ ਜਿਹਾ ਲਾਅ ਆਰਡਰ ਦੀ ਇਸ਼ੂ ਆਇਆ, ਕਿਉਂਕਿ ਇਹ ਜੋ ਬੰਦਾ ਖੜਾ ਇੱਥੇ ਉੱਪਰ, ਇਹ ਪੰਜਾਬ ਦੀ ਸ਼ਾਨ ਹੈ, ਪੰਜਾਬ ਦਾ ਮਾਣ ਹੈ, ਇਹ ਸਾਡਾ ਪ੍ਰੋਟੈਕਟੀ ਹੈ, ਠੀਕ ਹੈ? ਇਹ ਸਾਡਾ ਪ੍ਰੋਟੈਕਟੀ ਹੈ। ਇਹਨੂੰ ਪ੍ਰੋਟੈਕਟ ਕਰਨ ਲਈ ਸਾਨੂੰ ਜੇ ਇਹ ਪ੍ਰੋਗਰਾਮ ਕੈਂਸਲ ਕਰਨਾ ਪੈਂਦਾ ਹੈ ਤਾਂ ਮੈਂ ਇਹਦੀ ਪਰਮਿਸ਼ਨ ਪੰਜ ਮਿੰਟ ਕੈਂਸਲ ਕਰੂੰਗਾ। ਮੈਂ ਆਖਰੀ ਵਾਰਨਿੰਗ ਦੇ ਰਿਹਾ, ਜੇ ਇੱਕ ਸਿਵਲ ਸੁਸਾਇਟੀ ਇੱਕ ਸਭਿਅ ਸੁਸਾਇਟੀ ਵਾਂਗੂ ਰਹੋਗੇ ਤੇ ਪ੍ਰੋਗਰਾਮ ਚੱਲੂਗਾ, ਨਹੀਂ ਤਾਂ ਅਗਲੇ ਪੰਜ ਮਿੰਟ ਇਹਨੂੰ ਕੈਂਸਲ ਕਰਕੇ ਇਹ ਪਰਮਿਸ਼ਨ ਕੈਂਸਲ ਕੀਤੀ ਜਾਊਗੀ।
ਭਾਜੀ ਬੇਨਤੀ ਆ, ਬਹੁਤ ਜ਼ੋਰ ਲਾ ਕੇ ਯਾਰ ਪਰਮਿਸ਼ਨ ਲਈ, ਤੁਹਾਡਾ ਕਿਆ ਜਾਂਦਾ? ਆਰਾਮ ਨਾਲ ਖੜ ਕੇ ਸੁਣ ਲਓ ਬਾਈ, ਪੈਰੀ ਹੱਥ ਲਵਾ ਲਓ ਯਾਰ, ਕਿਉਂ ਤੰਗ ਕਰਦੇ ਬਾਈ? ਰਿਕੁਐਸਟ ਆ ਬਾਈ ਵੀਰ ਬਣ ਕੇ ਯਾਰ, ਆਹ ਹੱਥ ਵੀ ਜੋੜਦਾ ਤੁਹਾਡੇ ਕੱਲੇ ਕੱਲੇ ਦੇ ਪੈਰੀ ਹੱਥ ਵੀ ਲਾ ਦਿੰਦੇ ਯਾਰ। ਮਸਾਂ ਪੂਰੇ ਜ਼ਿਲ੍ਹੇ 'ਚ ਇੱਕ ਕੱਪ ਹੋਣ ਲੱਗਿਆ, ਕਰ ਲੈਣ ਦੋ, ਸਿਰੇ ਚੜਾ ਲਓ। ਪ੍ਰਸ਼ਾਸਨ ਸਾਥ ਦੇ ਰਿਹਾ, ਵੀਰ ਸਾਥ ਦੇ ਰਿਹਾ, ਇਹਦੇ ਕਰਕੇ ਹੀ ਸੁਣ ਲਓ ਯਾਰ।
ਵੈਸੇ ਜਦੋਂ ਇਸ ਤਰ੍ਹਾਂ ਦੀ ਨੌਬਤ ਆਉਂਦੀ ਹੈ, ਆਰਟਿਸਟ ਨੂੰ ਤਾਂ ਫਾਇਦਾ ਹੁੰਦਾ ਹੈ ਵੀ ਪ੍ਰਮੋਟਰ ਨੇ ਪੈਸੇ ਦੇ ਦਿੱਤੇ, ਚਲੋ ਬਹਿ ਜਾਓ ਗੱਡੀ 'ਚ। ਪਰ ਮੇਰੀ ਬੇਨਤੀ ਹੈ, ਇੱਕ ਕੋਸ਼ਿਸ਼ ਆਪਾਂ ਕਰ ਲੈਂਦੇ ਹਾਂ, ਜੇ ਦਸ ਵੀਹ ਮਿੰਟ ਅੱਧਾ ਘੰਟਾ ਲੱਗਦਾ ਤਾਂ ਇਹਨਾਂ ਨੇ ਹੁਣ ਸਾਡੀ ਬੇਨਤੀ ਕਬੂਲ ਕਰੀ ਹੈ। ਸਟਾਫ ਬੜਾ ਐਜੂਕੇਟਡ ਹੈ, ਸਿਆਣੇ ਹੈ, ਵਾਈਜ਼ ਹੈ, ਇਸ ਤਰ੍ਹਾਂ ਦੀ ਸਿਚੁਏਸ਼ਨ ਵਿਚਰ ਰਹੇ ਹੈ। ਪੰਜਾਬ ਪਹਿਲਾਂ ਹੀ ਸੰਤਾਪ ਭੋਗ ਰਿਹਾ ਹੈ, ਤਾਂ ਮੇਰਾ ਵੀਰ ਬਣ ਕੇ ਖੜ ਜਾਓ ਤੇ ਵਨ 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 ਚੱਲ।
ਇਹ ਤੁਹਾਡੀ ਆਖਰੀ ਵਾਰਨਿੰਗ ਹੈ ਬਤੌਰ ਐਸਪੀ ਇੱਥੇ। ਜੇ ਦੁਬਾਰਾ ਹੁਣ ਕੋਈ ਇਹੋ ਜਿਹਾ ਲਾਅ ਆਰਡਰ ਦੀ ਇਸ਼ੂ ਆਇਆ, ਕਿਉਂਕਿ ਇਹ ਜੋ ਬੰਦਾ ਖੜਾ ਇੱਥੇ ਉੱਪਰ, ਇਹ ਪੰਜਾਬ ਦੀ ਸ਼ਾਨ ਹੈ, ਪੰਜਾਬ ਦਾ ਮਾਣ ਹੈ, ਇਹ ਸਾਡਾ ਪ੍ਰੋਟੈਕਟੀ ਹੈ, ਠੀਕ ਹੈ? ਇਹ ਸਾਡਾ ਪ੍ਰੋਟੈਕਟੀ ਹੈ। ਇਹਨੂੰ ਪ੍ਰੋਟੈਕਟ ਕਰਨ ਲਈ ਸਾਨੂੰ ਜੇ ਇਹ ਪ੍ਰੋਗਰਾਮ ਕੈਂਸਲ ਕਰਨਾ ਪੈਂਦਾ ਹੈ ਤਾਂ ਮੈਂ ਇਹਦੀ ਪਰਮਿਸ਼ਨ ਪੰਜ ਮਿੰਟ ਕੈਂਸਲ ਕਰੂੰਗਾ। ਮੈਂ ਆਖਰੀ ਵਾਰਨਿੰਗ ਦੇ ਰਿਹਾ, ਜੇ ਇੱਕ ਸਿਵਲ ਸੁਸਾਇਟੀ ਇੱਕ ਸਭਿਅ ਸੁਸਾਇਟੀ ਵਾਂਗੂ ਰਹੋਗੇ ਤੇ ਪ੍ਰੋਗਰਾਮ ਚੱਲੂਗਾ, ਨਹੀਂ ਤਾਂ ਅਗਲੇ ਪੰਜ ਮਿੰਟ ਇਹਨੂੰ ਕੈਂਸਲ ਕਰਕੇ ਇਹ ਪਰਮਿਸ਼ਨ ਕੈਂਸਲ ਕੀਤੀ ਜਾਊਗੀ।
ਭਾਜੀ ਬੇਨਤੀ ਆ, ਬਹੁਤ ਜ਼ੋਰ ਲਾ ਕੇ ਯਾਰ ਪਰਮਿਸ਼ਨ ਲਈ, ਤੁਹਾਡਾ ਕਿਆ ਜਾਂਦਾ? ਆਰਾਮ ਨਾਲ ਖੜ ਕੇ ਸੁਣ ਲਓ ਬਾਈ, ਪੈਰੀ ਹੱਥ ਲਵਾ ਲਓ ਯਾਰ, ਕਿਉਂ ਤੰਗ ਕਰਦੇ ਬਾਈ? ਰਿਕੁਐਸਟ ਆ ਬਾਈ ਵੀਰ ਬਣ ਕੇ ਯਾਰ, ਆਹ ਹੱਥ ਵੀ ਜੋੜਦਾ ਤੁਹਾਡੇ ਕੱਲੇ ਕੱਲੇ ਦੇ ਪੈਰੀ ਹੱਥ ਵੀ ਲਾ ਦਿੰਦੇ ਯਾਰ। ਮਸਾਂ ਪੂਰੇ ਜ਼ਿਲ੍ਹੇ 'ਚ ਇੱਕ ਕੱਪ ਹੋਣ ਲੱਗਿਆ, ਕਰ ਲੈਣ ਦੋ, ਸਿਰੇ ਚੜਾ ਲਓ। ਪ੍ਰਸ਼ਾਸਨ ਸਾਥ ਦੇ ਰਿਹਾ, ਵੀਰ ਸਾਥ ਦੇ ਰਿਹਾ, ਇਹਦੇ ਕਰਕੇ ਹੀ ਸੁਣ ਲਓ ਯਾਰ।
ਵੈਸੇ ਜਦੋਂ ਇਸ ਤਰ੍ਹਾਂ ਦੀ ਨੌਬਤ ਆਉਂਦੀ ਹੈ, ਆਰਟਿਸਟ ਨੂੰ ਤਾਂ ਫਾਇਦਾ ਹੁੰਦਾ ਹੈ ਵੀ ਪ੍ਰਮੋਟਰ ਨੇ ਪੈਸੇ ਦੇ ਦਿੱਤੇ, ਚਲੋ ਬਹਿ ਜਾਓ ਗੱਡੀ 'ਚ। ਪਰ ਮੇਰੀ ਬੇਨਤੀ ਹੈ, ਇੱਕ ਕੋਸ਼ਿਸ਼ ਆਪਾਂ ਕਰ ਲੈਂਦੇ ਹਾਂ, ਜੇ ਦਸ ਵੀਹ ਮਿੰਟ ਅੱਧਾ ਘੰਟਾ ਲੱਗਦਾ ਤਾਂ ਉਹਨਾਂ ਨੇ ਹੁਣ ਸਾਡੀ ਬੇਨਤੀ ਕਬੂਲ ਕਰੀ ਹੈ। ਸਟਾਫ ਬੜਾ ਐਜੂਕੇਟਡ ਹੈ, ਸਿਆਣੇ ਹੈ, ਵਾਈਜ਼ ਹੈ, ਇਸ ਤਰ੍ਹਾਂ ਦੀ ਸਿਚੁਏਸ਼ਨ ਵਿਚਰ ਰਹੇ ਹੈ। ਪੰਜਾਬ ਪਹਿਲਾਂ ਹੀ ਸੰਤਾਪ ਭੋਗ ਰਿਹਾ ਹੈ, ਤਾਂ ਮੇਰਾ ਵੀਰ ਬਣ ਕੇ ਖੜ ਜਾਓ ਤੇ ਵਨ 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 ਚੱਲ।
ਇਹ ਤੁਹਾਡੀ ਆਖਰੀ ਵਾਰਨਿੰਗ ਹੈ ਬਤੌਰ ਐਸਪੀ ਇੱਥੇ। ਜੇ ਦੁਬਾਰਾ ਹੁਣ ਕੋਈ ਇਹੋ ਜਿਹਾ ਲਾਅ ਆਰਡਰ ਦੀ ਇਸ਼ੂ ਆਇਆ, ਕਿਉਂਕਿ ਇਹ ਜੋ ਬੰਦਾ ਖੜਾ ਇੱਥੇ ਉੱਪਰ, ਇਹ ਪੰਜਾਬ ਦੀ ਸ਼ਾਨ ਹੈ, ਪੰਜਾਬ ਦਾ ਮਾਣ ਹੈ, ਇਹ ਸਾਡਾ ਪ੍ਰੋਟੈਕਟੀ ਹੈ, ਠੀਕ ਹੈ? ਇਹ ਸਾਡਾ ਪ੍ਰੋਟੈਕਟੀ ਹੈ। ਇਹਨੂੰ ਪ੍ਰੋਟੈਕਟ ਕਰਨ ਲਈ ਸਾਨੂੰ ਜੇ ਇਹ ਪ੍ਰੋਗਰਾਮ ਕੈਂਸਲ ਕਰਨਾ ਪੈਂਦਾ ਹੈ ਤਾਂ ਮੈਂ ਇਹਦੀ ਪਰਮਿਸ਼ਨ ਪੰਜ ਮਿੰਟ ਕੈਂਸਲ ਕਰੂੰਗਾ। ਮੈਂ ਆਖਰੀ ਵਾਰਨਿੰਗ ਦੇ ਰਿਹਾ, ਜੇ ਇੱਕ ਸਿਵਲ ਸੁਸਾਇਟੀ ਇੱਕ ਸਭਿਅ ਸੁਸਾਇਟੀ ਵਾਂਗੂ ਰਹੋਗੇ ਤੇ ਪ੍ਰੋਗਰਾਮ ਚੱਲੂਗਾ, ਨਹੀਂ ਤਾਂ ਅਗਲੇ ਪੰਜ ਮਿੰਟ ਇਹਨੂੰ ਕੈਂਸਲ ਕਰਕੇ ਇਹ ਪਰਮਿਸ਼ਨ ਕੈਂਸਲ ਕੀਤੀ ਜਾਊਗੀ।
ਭਾਜੀ ਬੇਨਤੀ ਆ, ਬਹੁਤ ਜ਼ੋਰ ਲਾ ਕੇ ਯਾਰ ਪਰਮਿਸ਼ਨ ਲਈ, ਤੁਹਾਡਾ ਕਿਆ ਜਾਂਦਾ? ਆਰਾਮ ਨਾਲ ਖੜ ਕੇ ਸੁਣ ਲਓ ਬਾਈ, ਪੈਰੀ ਹੱਥ ਲਵਾ ਲਓ ਯਾਰ, ਕਿਉਂ ਤੰਗ ਕਰਦੇ ਬਾਈ? ਰਿਕੁਐਸਟ ਆ ਬਾਈ ਵੀਰ ਬਣ ਕੇ ਯਾਰ, ਆਹ ਹੱਥ ਵੀ ਜੋੜਦਾ ਤੁਹਾਡੇ ਕੱਲੇ ਕੱਲੇ ਦੇ ਪੈਰੀ ਹੱਥ ਵੀ ਲਾ ਦਿੰਦੇ ਯਾਰ। ਮਸਾਂ ਪੂਰੇ ਜ਼ਿਲ੍ਹੇ 'ਚ ਇੱਕ ਕੱਪ ਹੋਣ ਲੱਗਿਆ, ਕਰ ਲੈਣ ਦੋ, ਸਿਰੇ ਚੜਾ ਲਓ। ਪ੍ਰਸ਼ਾਸਨ ਸਾਥ ਦੇ ਰਿਹਾ, ਵੀਰ ਸਾਥ ਦੇ ਰਿਹਾ, ਇਹਦੇ ਕਰਕੇ ਹੀ ਸੁਣ ਲਓ ਯਾਰ।
ਵੈਸੇ ਜਦੋਂ ਇਸ ਤਰ੍ਹਾਂ ਦੀ ਨੌਬਤ ਆਉਂਦੀ ਹੈ, ਆਰਟਿਸਟ ਨੂੰ ਤਾਂ ਫਾਇਦਾ ਹੁੰਦਾ ਹੈ ਵੀ ਪ੍ਰਮੋਟਰ ਨੇ ਪੈਸੇ ਦੇ ਦਿੱਤੇ, ਚਲੋ ਬਹਿ ਜਾਓ ਗੱਡੀ 'ਚ। ਪਰ ਮੇਰੀ ਬੇਨਤੀ ਹੈ, ਇੱਕ ਕੋਸ਼ਿਸ਼ ਆਪਾਂ ਕਰ ਲੈਂਦੇ ਹਾਂ, ਜੇ ਦਸ ਵੀਹ ਮਿੰਟ ਅੱਧਾ ਘੰਟਾ ਲੱਗਦਾ ਤਾਂ ਉਹਨਾਂ ਨੇ ਹੁਣ ਸਾਡੀ ਬੇਨਤੀ ਕਬੂਲ ਕਰੀ ਹੈ। ਸਟਾਫ ਬੜਾ ਐਜੂਕੇਟਡ ਹੈ, ਸਿਆਣੇ ਹੈ, ਵਾਈਜ਼ ਹੈ, ਇਸ ਤਰ੍ਹਾਂ ਦੀ ਸਿਚੁਏਸ਼ਨ ਵਿਚਰ ਰਹੇ ਹੈ। ਪੰਜਾਬ ਪਹਿਲਾਂ ਹੀ ਸੰਤਾਪ ਭੋਗ ਰਿਹਾ ਹੈ, ਤਾਂ ਮੇਰਾ ਵੀਰ ਬਣ ਕੇ ਖੜ ਜਾਓ ਤੇ ਵਨ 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 ਚੱਲ।
ਇਹ ਤੁਹਾਡੀ ਆਖਰੀ ਵਾਰਨਿੰਗ ਹੈ ਬਤੌਰ ਐਸਪੀ ਇੱਥੇ। ਜੇ ਦੁਬਾਰਾ ਹੁਣ ਕੋਈ ਇਹੋ ਜਿਹਾ ਲਾਅ ਆਰਡਰ ਦੀ ਇਸ਼ੂ ਆਇਆ, ਕਿਉਂਕਿ ਇਹ ਜੋ ਬੰਦਾ ਖੜਾ ਇੱਥੇ ਉੱਪਰ, ਇਹ ਪੰਜਾਬ ਦੀ ਸ਼ਾਨ ਹੈ, ਪੰਜਾਬ ਦਾ ਮਾਣ ਹੈ, ਇਹ ਸਾਡਾ ਪ੍ਰੋਟੈਕਟੀ ਹੈ, ਠੀਕ ਹੈ? ਇਹ ਸਾਡਾ ਪ੍ਰੋਟੈਕਟੀ ਹੈ। ਇਹਨੂੰ ਪ੍ਰੋਟੈਕਟ ਕਰਨ ਲਈ ਸਾਨੂੰ ਜੇ ਇਹ ਪ੍ਰੋਗਰਾਮ ਕੈਂਸਲ ਕਰਨਾ ਪੈਂਦਾ ਹੈ ਤਾਂ ਮੈਂ ਇਹਦੀ ਪਰਮਿਸ਼ਨ ਪੰਜ ਮਿੰਟ ਕੈਂਸਲ ਕਰੂੰਗਾ। ਮੈਂ ਆਖਰੀ ਵਾਰਨਿੰਗ ਦੇ ਰਿਹਾ, ਜੇ ਇੱਕ ਸਿਵਲ ਸੁਸਾਇਟੀ ਇੱਕ ਸਭਿਅ ਸੁਸਾਇਟੀ ਵਾਂਗੂ ਰਹੋਗੇ ਤੇ ਪ੍ਰੋਗਰਾਮ ਚੱਲੂਗਾ, ਨਹੀਂ ਤਾਂ ਅਗਲੇ ਪੰਜ ਮਿੰਟ ਇਹਨੂੰ ਕੈਂਸਲ ਕਰਕੇ ਇਹ ਪਰਮਿਸ਼ਨ ਕੈਂਸਲ ਕੀਤੀ ਜਾਊਗੀ।
ਭਾਜੀ ਬੇਨਤੀ ਆ, ਬਹੁਤ ਜ਼ੋਰ ਲਾ ਕੇ ਯਾਰ ਪਰਮਿਸ਼ਨ ਲਈ, ਤੁਹਾਡਾ ਕਿਆ ਜਾਂਦਾ? ਆਰਾਮ ਨਾਲ ਖੜ ਕੇ ਸੁਣ ਲਓ ਬਾਈ, ਪੈਰੀ ਹੱਥ ਲਵਾ ਲਓ ਯਾਰ, ਕਿਉਂ ਤੰਗ ਕਰਦੇ ਬਾਈ? ਰਿਕੁਐਸਟ ਆ ਬਾਈ ਵੀਰ ਬਣ ਕੇ ਯਾਰ, ਆਹ ਹੱਥ ਵੀ ਜੋੜਦਾ ਤੁਹਾਡੇ ਕੱਲੇ ਕੱਲੇ ਦੇ ਪੈਰੀ ਹੱਥ ਵੀ ਲਾ ਦਿੰਦੇ ਯਾਰ। ਮਸਾਂ ਪੂਰੇ ਜ਼ਿਲ੍ਹੇ 'ਚ ਇੱਕ ਕੱਪ ਹੋਣ ਲੱਗਿਆ, ਕਰ ਲੈਣ ਦੋ, ਸਿਰੇ ਚੜਾ ਲਓ। ਪ੍ਰਸ਼ਾਸਨ ਸਾਥ ਦੇ ਰਿਹਾ, ਵੀਰ ਸਾਥ ਦੇ ਰਿਹਾ, ਇਹਦੇ ਕਰਕੇ ਹੀ ਸੁਣ ਲਓ ਯਾਰ।
ਵੈਸੇ ਜਦੋਂ ਇਸ ਤਰ੍ਹਾਂ ਦੀ ਨੌਬਤ ਆਉਂਦੀ ਹੈ, ਆਰਟਿਸਟ ਨੂੰ ਤਾਂ ਫਾਇਦਾ ਹੁੰਦਾ ਹੈ ਵੀ ਪ੍ਰਮੋਟਰ ਨੇ ਪੈਸੇ ਦੇ ਦਿੱਤੇ, ਚਲੋ ਬਹਿ ਜਾਓ ਗੱਡੀ 'ਚ। ਪਰ ਮੇਰੀ ਬੇਨਤੀ ਹੈ, ਇੱਕ ਕੋਸ਼ਿਸ਼ ਆਪਾਂ ਕਰ ਲੈਂਦੇ ਹਾਂ, ਜੇ ਦਸ ਵੀਹ ਮਿੰਟ ਅੱਧਾ ਘੰਟਾ ਲੱਗਦਾ ਤਾਂ ਇਹਨਾਂ ਨੇ ਹੁਣ ਸਾਡੀ ਬੇਨਤੀ ਕਬੂਲ ਕਰੀ ਹੈ। ਸਟਾਫ ਬੜਾ ਐਜੂਕੇਟਡ ਹੈ, ਸਿਆਣੇ ਹੈ, ਵਾਈਜ਼ ਹੈ, ਇਸ ਤਰ੍ਹਾਂ ਦੀ ਸਿਚੁਏਸ਼ਨ ਵਿਚਰ ਰਹੇ ਹੈ। ਪੰਜਾਬ ਪਹਿਲਾਂ ਹੀ ਸੰਤਾਪ ਭੋਗ ਰਿਹਾ ਹੈ, ਤਾਂ ਮੇਰਾ ਵੀਰ ਬਣ ਕੇ ਖੜ ਜਾਓ ਤੇ ਵਨ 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 ਚੱਲ।
ਇਹ ਤੁਹਾਡੀ ਆਖਰੀ ਵਾਰਨਿੰਗ ਹੈ ਬਤੌਰ ਐਸਪੀ ਇੱਥੇ। ਜੇ ਦੁਬਾਰਾ ਹੁਣ ਕੋਈ ਇਹੋ ਜਿਹਾ ਲਾਅ ਆਰਡਰ ਦੀ ਇਸ਼ੂ ਆਇਆ, ਕਿਉਂਕਿ ਇਹ ਜੋ ਬੰਦਾ ਖੜਾ ਇੱਥੇ ਉੱਪਰ, ਇਹ ਪੰਜਾਬ ਦੀ ਸ਼ਾਨ ਹੈ, ਪੰਜਾਬ ਦਾ ਮਾਣ ਹੈ, ਤੇ ਸਾਡਾ ਪ੍ਰੋਟੈਕਟੀ ਹੈ, ਠੀਕ ਹੈ? ਇਹ ਸਾਡਾ ਪ੍ਰੋਟੈਕਟੀ ਹੈ।